ਹੈਲੋ ਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਗੁੱਡ ਮਾਰਨਿੰਗ ਹੈ ਜੀ। ਤੇ ਇੱਥੇ ਸਵੇਰ ਦੀ ਸ਼ੁਰੂਆਤ ਹੋ ਗਈ ਸੀ ਤੇ ਮੈਂ ਨਹਾ ਲਈ ਸੀ ਚਾਹ ਪਾਣੀ ਪੀ ਕੇ, ਤੇ ਪਹਿਲਾਂ ਰਿਸ਼ੂ ਨਹਾ ਲਿਆ ਸੀ, ਉਸ ਤੋਂ ਬਾਅਦ ਮੈਂ ਨਹਾ ਕੇ ਆ ਗਈ। ਤੇ ਇੱਥੇ ਮੈਂ ਹੈ ਨਾ ਲੱਗੀ ਸੀ ਆਟਾ ਗੁੰਨਣ, ਕਿਉਂਕਿ ਅੱਜ ਹੈਗਾ ਸੋਮਵਾਰ ਤੇ ਮੈਂ ਆਟਾ ਵੀ ਤਾਜ਼ਾ ਗੁੰਨਣਾ ਸੀ। ਤੇ ਆਟਾ ਗੁੰਨ ਕੇ ਤੇ ਫਿਰ ਮੈਂ ਬਸ ਹੈ ਨਾ ਦੀਵਾ ਦੂਵਾ ਬਣਾਇਆ ਸੀ ਤੇ ਅਸੀਂ ਮੰਦਰ ਜਾਣਾ ਸੀ ਇਸ ਕਰਕੇ। ਤੇ ਫਿਰ ਮੈਂ ਹੈ ਨਾ ਰੋਟੀ ਤਾਂ ਮੈਂ ਬਣਾਈ ਨਹੀਂ, ਤੇ ਇੱਥੇ ਮੰਦਰੋਂ ਆ ਕੇ ਤੇ ਬਸ ਮੈਂ ਰੋਟੀ ਲਾਹੁਣ ਲੱਗ ਗਈ ਸੀ। ਰੋਟੀ ਨਹੀਂ, ਰਾਤ ਵਾਲੀ ਰੋਟੀਆਂ ਪਈਆਂ ਸੀ ਦਸ ਬਾਰਾਂ, ਤੇ ਉਹ ਫਿਰ ਮੈਂ ਲਾਹੁਣ ਲੱਗ ਗਈ ਸੀ। ਮੈਂ ਕਿਹਾ ਚੱਲ ਵੀ ਇਹਨਾਂ ਨੂੰ ਚੂਰੀ ਕੁੱਟ ਦਿੰਦੀ ਹਾਂ ਘਿਓ ਪਾ ਕੇ ਤੇ ਆਹ ਸ਼ੱਕਰ ਪਾ ਕੇ, ਤੇ ਕਿਉਂਕਿ ਫਿਰ ਵੇਸਟ ਵੀ ਜਾਂਦੀਆਂ ਰੋਟੀਆਂ ਹੈ ਨਾ ਇੰਨੀਆਂ। ਤੇ ਰਾਤ ਅਸੀਂ ਰੋਟੀ ਬਣਾਈ ਸੀ ਤੇ ਨਾ ਰਿਸ਼ੂ ਲੈ ਆਇਆ ਸੀ ਰੋਟੀ ਤੰਦੂਰ ਦੀ ਤੇ ਸਬਜ਼ੀ ਸੀ, ਤੇ ਫਿਰ ਇਸ ਕਰਕੇ ਹੈ ਨਾ ਮੈਂ ਕਿਹਾ ਚੱਲ ਫਿਰ ਅਸੀਂ ਰੋਟੀ ਉਹ ਖਾ ਲਈ ਸੀ ਤੰਦੂਰ ਵਾਲੀਆਂ ਤੇ ਰੱਖਤੀਆਂ ਸੀ ਕਣਕ ਦੀਆਂ। ਤੇ ਬਸ ਫਿਰ ਮੈਂ ਘਿਓ ਗਰਮ ਕਰ ਲਿਆ ਸੀ, ਦੇਸੀ ਘਿਓ ਗਰਮ ਕਰਕੇ ਫਿਰ ਮੈਂ ਘਿਓ ਲਾ ਕੇ ਰੋਟੀਆਂ ਨੂੰ ਤੇ ਗਰਮ ਕਰ ਲਈਆਂ ਸੀ ਰੋਟੀਆਂ ਚੰਗੀ ਤਰ੍ਹਾਂ। ਤੇ ਮੈਂ ਕਿਹਾ ਗਰਮ ਕਰਕੇ ਫਿਰ ਕੁੱਟੀ ਜਾਊ, ਠੰਡੀਆਂ ਤਾਂ ਕੁੱਟੀ ਜਾਂਦੀ। ਤੇ ਫਿਰ ਤਾਂ ਕਰਕੇ ਬਸ ਮੈਂ ਰੋਟੀਆਂ ਗਰਮ ਕਰ ਦੂੰਗੀ। ਤੇ ਪਹਿਲਾਂ ਮੈਂ ਇਹਦੀ ਰਿਸ਼ੂ ਦੀ ਕੁੱਟ ਦੂੰਗੀ ਦੋ ਚਾਰ ਰੋਟੀਆਂ ਦੀ, ਚਾਰ ਕੁ ਰੋਟੀਆਂ ਦੀ ਕੁੱਟਤੀ ਸੀ, ਅੱਠ ਰੋਟੀਆਂ ਸੀ। ਤੇ ਕਿਉਂਕਿ ਇਹਦਾ ਟਾਈਮ ਹੋਇਆ ਪਿਆ ਸੀ ਹੈ ਨਾ, ਪੰਜਾਹ ਦੇ ਹੋ ਗਿਆ ਸੀ, ਛੇ ਪੰਜਾਹ, ਤੇ ਅਸੀਂ ਵੀ ਲੇਟ ਹੋ ਗਈਆਂ ਸੀ ਹੈ ਨਾ ਮੰਦਰ ਜਾਣ ਨੂੰ ਕਿਉਂਕਿ। ਤੇ ਮੁੜ ਕੇ ਫਿਰ ਬਸ ਮੈਂ ਇਹਦੀ ਚੂਰੀ ਕੁੱਟੀ ਜਾਂਦੀ ਨਾਲ ਦੀ ਨਾਲ, ਨਾਲ ਦੀ ਨਾਲ ਮੈਂ ਦੂਜੀਆਂ ਰੋਟੀਆਂ ਵੀ ਗਰਮ ਕਰ ਲੂੰਗੀ ਇਹਨੇ। ਮੈਂ ਕਿਹਾ ਪਹਿਲਾਂ ਇਹਦੀ ਕੁੱਟਦਾ ਚੂਰੀ ਵੀ ਇਹ ਜਾਵੇ ਆਪਦਾ ਖਾ ਕੇ ਹੈ ਨਾ, ਫਿਰ ਵੈਨ ਆ ਜਾਂਦੀ ਆ ਤੇ ਫਿਰ ਵੈਨ ਕਿਹੜਾ ਰੁਕਦੀ ਆ। ਚੱਲ ਊਂ ਲੋਕਲ ਜਾਣਾ ਹੋਵੇ ਸਕੂਲੇ ਫਿਰ ਤਾਂ ਬੰਦਾ ਚੱਲ ਪੰਜ ਸੱਤ ਮਿੰਟ ਰਹਿੰਦੇ ਵੀ ਜਾ ਵੜਦਾ ਸਾਈਕਲ 'ਤੇ, ਤੇ ਵੈਨ ਨੇ ਤਾਂ ਆਪਦੇ ਟਾਈਮ 'ਤੇ ਹੀ ਆਉਣਾ ਹੁੰਦਾ। ਤੇ ਬਸ ਇੱਥੇ ਮੈਂ ਚੂਰੀ ਕੁੱਟ ਕੇ ਤਿਆਰ ਕਰ ਦੂੰਗੀ, ਇਹਦੇ ਟਿਫਨ 'ਚ ਪਾ ਦੂੰਗੀ ਤੇ ਇਹਨੂੰ ਖਾਣ ਨੂੰ ਦੇ ਦੂੰਗੀ। ਤੇ ਮੈਂ ਹੈ ਨਾ ਰਾਤ ਸਾਡੇ ਨਾ ਲਾਈਟ ਚਲੀ ਗਈ ਸੀ ਤੇ ਹਿੱਲ ਗਈ ਸੀ ਲਾਈਟ, ਤੇ ਮੈਂ ਕਿਹਾ ਵੀ ਕਿਤੇ ਗਈ ਹੋਈ ਆ, ਤੇ ਕੂਲਰ ਬੰਦ ਹੋ ਗਿਆ। ਤੇ ਫਿਰ ਮੈਂ ਸਵੇਰੇ ਉੱਠ ਕੇ ਦੇਖਿਆ, ਦੂਜੇ ਘਰਾਂ ਦੇ ਹੈਗੀ ਸੀ ਲਾਈਟ ਸਾਰੇ ਤੇ ਆਪਣੇ ਹੈ ਨਹੀਂ ਸੀ ਇੱਧਰ। ਤੇ ਫਿਰ ਮੈਂ ਕਿਹਾ ਚੱਲ ਵੀ ਮੈਂ ਦੇਖਦੀ ਹਾਂ, ਫਿਰ ਮੈਂ ਚੈੱਕ ਚੁੱਕ ਕੀਤੀ ਤੇ ਚੱਲ ਆਈ ਨਹੀਂ। ਤੇ ਸਾਡੇ ਜਿਹੜੀ ਮੇਨ ਸੁੱਚ ਲੱਗੀ ਆ ਨਾ, ਉਹ ਥੋੜ੍ਹੀ ਜਿਹੀ ਉਹ ਹੋਈ ਹੋਈ ਆ ਵੀ ਯਾਨੀ ਕਿ ਲਾਈਟ ਡਿਮ ਹੋਵੇ ਜਾਂ ਲੋਡ ਪੈ ਜੇ ਚੀਜ਼ ਦਾ, ਤੇ ਉਹ ਆਪਦੇ ਆਪ ਸੁੱਚ ਆਟੋਮੈਟਿਕ ਡਿੱਗ ਪੈਂਦੀ ਹੈ। ਤੇ ਉਹ ਮੈਨੂੰ ਪਤਾ ਨਹੀਂ ਸੀ ਵੀ ਡਿੱਗੇ ਤੋਂ ਲਾਈਟ ਆਊਗੀ ਕਿ ਉੱਪਰ ਚੱਕੇ ਤੋਂ, ਤੇ ਮੈਂ ਉਹ ਚੱਕ ਬਸ ਚੱਕ ਥੱਲ ਕਰਕੇ ਆ ਗਈ ਤੇ ਮੈਨੂੰ ਪਤਾ ਨਹੀਂ ਲੱਗਿਆ। ਫਿਰ ਮੈਂ ਮੰਦਰੋਂ ਆ ਕੇ ਦੇਖਿਆ ਰਿਸ਼ੂ ਨੂੰ, ਮੈਂ ਕਿਹਾ ਵੀ ਚੈੱਕ ਕਰ, ਫਿਰ ਕਹਿੰਦਾ ਹਾਂ ਆ ਗਈ। ਜਦੋਂ ਮੈਂ ਤਾਂ ਕੀਤੀ ਤਾਂ ਥੱਲੇ ਡਿੱਗੀ ਪਈ ਸੀ ਸੁੱਚ। ਤੇ ਇੱਥੇ ਵੈਸੇ ਫਿਰ ਮੈਂ ਫੁੱਲ ਤੋੜ ਕੇ ਲਿਆਈ ਸੀ, ਫੁੱਲ ਤੋੜ ਕੇ ਤੇ ਫਿਰ ਮੈਂ ਲੱਗ ਗਈ ਸੀ ਇੱਥੇ ਜੋਤ ਲਾਉਣ ਘਰੇ। ਤੇ ਮੰਦਰੋਂ ਅਸੀਂ ਆ ਗਏ ਸੀ, ਮੰਦਰੋਂ ਆਪਦਾ ਮੱਥਾ ਵਗੈਰਾ ਟੇਕ ਆਏ ਸੀ ਅਸੀਂ। ਤੇ ਇੱਥੇ ਬਸ ਮੈਂ ਜੋਤ ਲਾ ਦੂੰਗੀ ਹੁਣ। ਤੇ ਪਹਿਲਾਂ ਮੈਂ ਜਲ ਚੜਾਉਂਗੀ ਸ਼ਿਵਲਿੰਗ 'ਤੇ। ਅਤੇ ਪਹਿਲਾਂ ਮੈਂ ਉਹਨੂੰ ਸਾਫ਼ ਕਰਕੇ ਲਿਆਈ ਚੰਗੀ ਤਰ੍ਹਾਂ ਸ਼ਿਵਲਿੰਗ ਨੂੰ ਹੈ ਨਾ, ਸਾਫ਼ ਕੀਤਾ ਮੈਂ ਚੰਗੀ ਤਰ੍ਹਾਂ। ਅਤੇ ਜਿਹਦੇ ਵਿੱਚ ਆਪਾਂ ਸ਼ਿਵਲਿੰਗ ਰੱਖਿਆ ਹੋਇਆ ਡੋਂਗੇ ਦੇ ਵਿੱਚ, ਇਹਨੂੰ ਮੈਂ ਸਾਫ਼ ਕੀਤਾ, ਸਵਾਹ ਦੇ ਨਾਲ ਮੈਂ ਸਾਫ਼ ਕੀਤਾ, ਕਿਉਂਕਿ ਸਾਬਣ ਤਾਂ ਫਿਰ ਆਪਾਂ ਭਾਂਡੇ ਭੁੰਡੇ ਵੀ ਸਾਫ਼ ਕਰਦੇ ਹਾਂ ਨਾ, ਫਿਰ ਸੁੱਚੀ ਹੈ ਨਾ ਹੈ ਨਹੀਂ ਸੀ ਵੀ, ਫਿਰ ਮੈਂ ਕਿਹਾ ਚੱਲ ਵੀ ਮੈਂ ਸਵਾਹ ਨਾਲ ਹੀ ਸਾਫ਼ ਕਰ ਲੈਂਦੀ ਹਾਂ। ਅਤੇ ਫਿਰ ਬਸ ਮੈਂ ਜੋਤ ਬੱਤੀ ਲਾਤੀ ਸੀ ਅਤੇ ਜੋਤ ਬੱਤੀ ਲਾ ਕੇ ਅਤੇ ਫਿਰ ਜਿਹੜਾ ਜਲ ਮੈਂ ਸ਼ਿਵਲਿੰਗ 'ਤੇ ਚੜਾਉਂਦੀ ਹਾਂ, ਉਹ ਮੈਂ ਵਾਪਸ ਗੜਵੀ ਦੇ ਵਿੱਚ ਪਾ ਕੇ ਇੱਥੇ ਬੇਲ ਪੱਤਰ ਲਾਇਆ ਆਪਣੇ, ਬੇਲ ਪੱਤਰ ਦੇ ਵਿੱਚ ਮੈਂ ਪਾ ਕੇ ਜਲ ਚੜ੍ਹਾ ਕੇ ਅਤੇ ਉੱਤੇ ਧੂਪ ਬੱਤੀ ਕਰਤੀ ਮੈਂ ਅਤੇ ਮੱਥਾ ਟੇਕ ਲਿਆ ਜਾਂ ਬੇਲ ਪੱਤਰ ਦੇ ਉੱਪਰ। ਅਤੇ ਫਿਰ ਇੱਥੇ ਮੈਂ ਆ ਗਈ ਸੀ ਸੂਰਿਆ ਦੇਵ ਨੂੰ ਜਲ ਚੜ੍ਹਾਉਣ। ਸੂਰਜ ਨੂੰ ਮੈਂ ਜਲ ਜ਼ਰੂਰ ਚੜ੍ਹਾਉਂਦੀ ਹਾਂ ਹੈ ਨਾ। ਅਤੇ ਸਵੇਰੇ ਬਸ ਮੈਂ ਬੂਟੇ ਦੇ ਵਿੱਚ ਪਾ ਦਿੰਦੀ, ਕਿਉਂਕਿ ਹੈ ਨਾ ਫਿਰ ਪੈਰਾਂ ਦੇ ਉੱਪਰ ਪੈਂਦਾ ਅਤੇ ਫਿਰ ਨਾਲੇ ਜੇ ਆਪਾਂ ਊਂ ਚੜ੍ਹਾ ਦਿੰਦੇ ਹਾਂ, ਫਿਰ ਉੱਥੋਂ ਦੀ ਲੰਘਦੇ ਟੱਪਦੇ ਹਾਂ ਜਾਂ ਪਾਣੀ ਡੁੱਲੇ ਤੋਂ ਹੈ ਨਾ ਜਿਹੜਾ ਜਲ ਦਿੰਦੇ ਹਾਂ ਆਪਾਂ ਸੂਰਜ ਦੇਵਤਾ ਨੂੰ, ਤਾਂ ਕਰਕੇ। ਅਸੀਂ ਜੀ ਮੰਦਰੋਂ ਆ ਗਏ, ਮੰਦਰੋਂ ਆ ਕੇ ਬਸ ਜੋਤ ਬੱਤੀ ਲਾ ਲਈ ਮੈਂ, ਅਤੇ ਜੋਤ ਬੱਤੀ ਲਾ ਕੇ ਅਤੇ ਹੁਣ ਮੈਂ ਰੋਟੀ ਖਾਣੀ ਆ। ਰੋਟੀ ਅੱਜ ਮੈਂ ਬਣਾਈ ਨਹੀਂ, ਮੈਂ ਨਾ ਰਾਤ ਰੋਟੀਆਂ ਪਈਆਂ ਸੀ ਰਾਤ ਦੀਆਂ ਬਚੀਆਂ ਅਤੇ ਆਪਾਂ ਚੂਰੀ ਕੁੱਟ ਲਈ ਬੱਚਿਆਂ ਦੇ ਅਤੇ ਉਹੀ ਆਪ ਖਾ ਲਈ। ਫਿਰ ਇੰਨੀਆਂ ਹੈ ਨਾ ਸਿੱਟਣੀਆਂ ਵੀ ਦਸ ਬਾਰਾਂ ਸੀ ਰੋਟੀਆਂ, ਕਿਉਂਕਿ ਇੰਨੀਆਂ ਸਿੱਟਾਂਗੇ ਜ਼ਰੂਰੀ ਖਰਾਬ ਕਰਨੀ ਹੈ ਹੈ ਨਾ, ਮਹਿੰਗੇ ਭਾਅ ਦੀ ਕਣਕ ਹੈ ਤਾਂ ਕਰਕੇ। ਅਤੇ ਬਸ ਹੁਣ ਮੈਂ ਜੋਤ ਬੱਤੀ ਲਾਤੀ ਆਪਦੀ, ਭਗਵਾਨ ਜੀ ਦੇ ਮੂਹਰੇ ਹੱਥ ਜੋੜ ਲਏ। ਤੇ ਤੁਸੀਂ ਵੀ ਕਰ ਲਓ ਜੀ ਦਰਸ਼ਨ ਜੀ ਦੇ। ਅਤੇ ਇੱਥੇ ਫਿਰ ਮੈਂ ਲੱਗ ਗਈ ਸੀ ਇੱਥੋਂ ਸਮਾਨ ਦਾ, ਦੇਖੋ ਜੀ ਖਲਾਰਾ ਕਿਵੇਂ ਪਿਆ ਹੋਇਆ ਹੈ ਨਾ, ਤੁਹਾਨੂੰ ਦਿਖਾਈ ਜਾਂਦੀ ਮੈਂ ਸਮਾਨ। ਭਾਂਡੇ ਭੁੰਡੇ ਮਾਂਜਣ ਵਾਲੇ ਪਏ ਅਤੇ ਸੈਲਫ 'ਤੇ ਸਾਰਾ ਖਿੰਡਿਆ ਪਿਆ ਸਾਰਾ ਖਲਾਰਾ। ਇੱਧਰ ਅਸੀਂ ਰੋਟੀ ਪਾਣੀ ਖਾਧਾ ਸੀ, ਇੱਥੇ ਭਾਂਡੇ ਪਏ ਆ, ਕੱਪੜੇ ਕੁੱਪੜੇ ਖਿੰਡੇ ਪਏ ਉਵੇਂ ਚੁੰਨੀਆਂ ਚਾਨੀਆਂ। ਅਤੇ ਇੱਧਰ ਆਪਾਂ ਹੈ ਨਾ ਇੱਧਰ ਵੀ ਚੱਕਣ ਵਾਲਾ ਸਮਾਨ। ਅਤੇ ਜੋਤ ਬੱਤੀ ਲਾ ਕੇ ਆਪਾਂ ਫਿਰ ਰੋਟੀ ਪਾਣੀ ਖਾਧਾ ਸੀ। ਅਤੇ ਇੱਥੇ ਲਾਈਟ ਸਾਡੇ ਨਾ ਚਲੀ ਗਈ ਸੀ, ਆਹ ਦੇਖੋ ਮੈਂ ਤੁਹਾਨੂੰ ਦਿਖਾਈ ਜਾਂਦੀ ਹਾਂ। ਅਤੇ ਜਦੋਂ ਲਾਈਟ ਔਨ ਕੀਤੀ ਉੱਥੋਂ ਮੇਨ ਸੁੱਚ ਤੋਂ, ਜਿਹੜੀ ਸੁੱਚ ਲਾਈ ਹੋਈ ਤੁਹਾਨੂੰ ਦੱਸਿਆ ਵੀ ਆਟੋਮੈਟਿਕ ਡਿੱਗ ਜਾਂਦੀ ਲਾਈਟ ਡਿਮ ਹੋਣ 'ਤੇ ਜਾਂ ਲੋਡ ਪੈਣ 'ਤੇ, ਫਿਰ ਚਾਰਜਰ ਹੋਣ ਲੱਗਿਆ ਇਨਵਰਟਰ। ਅਤੇ ਅਸੀਂ ਆਹ ਦੇਖੋ ਜੀ ਬੱਦਲਵਾਈ ਵੀ ਹੈ ਨਾ ਹੋਈ ਪਈ ਆ ਅਤੇ ਗੁੰਮ ਜਿਹਾ ਕਰੀ ਬੈਠਾ ਰੱਬ, ਨਾ ਮੀਂਹ ਪਾਉਂਦਾ ਨਾ ਹਵਾ ਹੁਵਾ ਛੱਡਦਾ। ਅਤੇ ਇੱਧਰ ਸਾਰੇ ਸਾਫ਼ ਸਫਾਈ ਹੋ ਗਈ ਸੀ, ਸੁਨੇਹਾ ਝਾੜੂ ਪੋਚਾ ਕਰ ਗਈ ਸੀ। ਅਤੇ ਇੱਧਰ ਬਸ ਖਲਾਰਾ ਚੱਕਣ ਵਾਲਾ, ਤੁਹਾਨੂੰ ਪਤਾ ਹੀ ਸਵੇਰੇ ਸਵੇਰੇ ਹੈ ਨਾ ਸਾਰਾ ਕੰਮ ਦਾ ਰੂਟੀਨ ਹੁੰਦਾ, ਉਹ ਐਵੇਂ ਖਿੰਡ ਜਾਂਦਾ ਅਤੇ ਸਮਾਨ ਸਮੂਨ ਐਵੇਂ ਖਿੰਡਿਆ ਪਿਆ ਸੀ। ਫਿਰ ਮੈਂ ਪਹਿਲਾਂ ਆ ਗਈ ਸੀ ਰਸੋਈ ਦੇ ਵਿੱਚ, ਮੈਂ ਕਿਹਾ ਪਹਿਲਾਂ ਰਸੋਈ 'ਚ ਆਪਾਂ ਕਰਦੇ ਹਾਂ ਸਾਫ਼ ਸਫਾਈ। ਅਤੇ ਇੱਥੋਂ ਮੈਂ ਸਾਰਾ ਖਲਾਰਾ ਚੱਕਿਆ ਪਹਿਲਾਂ, ਫਿਰ ਮੈਂ ਲੱਗ ਗਈ ਇੱਥੇ ਭਾਂਡੇ ਭੁੰਡੇ ਸਾਫ਼ ਕੀਤੇ ਪਹਿਲਾਂ, ਫਿਰ ਮੈਂ ਇੱਥੇ ਗੈਸ ਸਾਫ਼ ਕਰਨ ਲੱਗ ਗਈ। ਅਤੇ ਗੈਸ ਮੈਂ ਸਕਰੱਬਰ ਨਾਲ ਸਾਫ਼ ਕੀਤਾ ਅੱਜ। ਅਤੇ ਸਕਰੱਬਰ ਨਾਲ ਮੈਂ ਕਿਤੇ ਕਿਤੇ ਕਰਦੀ ਹੁੰਦੀ, ਤੁਹਾਨੂੰ ਦੱਸਿਆ ਹੀ ਸੀ। ਅਤੇ ਬਸ ਇਹਨੂੰ ਮੈਂ ਚੰਗੀ ਤਰ੍ਹਾਂ ਹੈ ਨਾ ਰਗੜ ਕੇ ਸਾਫ਼ ਕਰ ਲੂੰਗੀ। ਸਟੀਲ ਬੁਰਸ਼ ਨਹੀਂ ਮੈਂ ਕਦੇ ਵੀ ਮਾਰਿਆ ਇਹ 'ਤੇ। ਅਤੇ ਬਸ ਹੁਣ ਮੈਂ ਕੱਪੜਾ ਗਿੱਲਾ ਕਰਕੇ ਚੰਗੀ ਤਰ੍ਹਾਂ ਨਿਚੋੜ ਕੇ ਇਹਨੂੰ ਸਾਫ਼ ਕਰ ਦੂੰਗੀ ਕੱਪੜੇ ਨਾਲ। ਅਤੇ ਸਾਰੀ ਜਿਹੜੀ ਸਾਬਣ ਲਾਈ ਸੀ ਹੈ ਨਾ, ਸਾਫ਼ ਕੀਤਾ ਸੀ, ਉਹ ਚੰਗੀ ਤਰ੍ਹਾਂ ਆਪਾਂ ਸਾਫ਼ ਕਰ ਲਾਂਗੇ ਇਹਦੇ ਨਾਲ, ਕੱਪੜੇ ਨਾਲ। ਅਤੇ ਮੈਂ ਹੀ ਕਰਦੀ ਹੁੰਦੀ ਹਾਂ ਜੀ ਜਦੋਂ ਸਾਫ਼ ਕਰਦੀ ਹਾਂ ਸਾਬਣ ਨਾਲ। ਹੁਣ ਮੈਂ ਗਿੱਲਾ ਕੱਪੜਾ ਕਰਕੇ ਬਸ ਉੱਤੇ ਸੁੱਕਾ ਫੇਰ ਦਿੰਦੀ ਹੁੰਦੀ ਹਾਂ ਅਤੇ ਬਸ ਇਹਨੂੰ ਮੈਂ ਚੰਗੀ ਤਰ੍ਹਾਂ ਸਾਫ਼ ਕਰ ਦੂੰਗੀ। ਅਤੇ ਇੱਥੇ ਮੈਂ ਚਕਲਾ ਵੇਲਣਾ ਵੀ ਪਿਆ ਸੀ, ਇਹਨੂੰ ਵੀ ਮੈਂ ਚੱਕ ਦੂੰਗੀ ਵੀ ਸਾਫ਼ ਕਰਨ ਵਾਲਾ ਸੀ, ਕਿਉਂਕਿ ਅੱਜ ਰੋਟੀ ਤਾਂ ਬਣਾਈ ਨਹੀਂ, ਅੱਗੇ ਤਾਂ ਰੋਟੀ ਬਣਾਉਂਦੇ ਨਾਲ ਦੀ ਮੈਂ ਧੋ ਦਿੰਦੀ ਹੁੰਦੀ ਹਾਂ ਅਤੇ ਪਾਣੀ ਪਾ ਕੇ ਆਪਾਂ ਰੱਖ ਦਿੰਦੇ ਹੁੰਦੇ, ਗਿੱਲਾ ਹੋ ਜਾਂਦਾ, ਫਿਰ ਜਦੋਂ ਭਾਂਡੇ ਸਾਫ਼ ਕਰਦੇ ਉਦੋਂ ਸਾਫ਼ ਕਰ ਦਿੰਦੇ ਹੁੰਦੇ ਪਹਿਲਾਂ। ਅਤੇ ਬਸ ਫਿਰ ਮੈਂ ਦੁਬਾਰੇ ਗਿੱਲਾ ਕੱਪੜਾ ਕਰਕੇ ਲਿਆਈ ਨਿਚੋੜ ਕੇ ਚੰਗੀ ਤਰ੍ਹਾਂ, ਅਤੇ ਇਹਨੂੰ ਗੈਸ ਨੂੰ ਆਪਾਂ ਕਰ ਦਿਆਂਗੇ ਕਲੀਨ ਚੰਗੀ ਤਰ੍ਹਾਂ। ਅਤੇ ਇਹਨੂੰ ਕਲੀਨ ਕਰਕੇ ਹੈ ਨਾ, ਅਤੇ ਫਿਰ ਆਪਾਂ ਆਹ ਡੱਬੇ ਵਗੈਰਾ ਵੀ ਸਾਫ਼ ਕਰਾਂਗੇ ਸਾਰੇ, ਅਤੇ ਸੈਲਫ ਸੁਲਫ 'ਤੇ ਵੀ ਕੱਪੜਾ ਫੇਰ ਦਾਂਗੇ ਚੰਗੀ ਤਰ੍ਹਾਂ। ਅਤੇ ਪਹਿਲਾਂ ਹੈ ਨਾ ਮੀਂਹ ਦਾ ਮੌਸਮ ਐਂ ਹੋ ਗਿਆ ਸੀ ਬਸ ਹੁਣੀ ਮੀਂਹ ਆਊਗਾ, ਅਤੇ ਰੋਜ਼ ਹੀ ਐਂ ਹੁੰਦਾ ਜੀ ਮੀਂਹ ਤਾਂ, ਬਸ ਘਟਾ ਘੁੱਪ ਬੱਦਲ ਹੋ ਜਾਂਦੇ ਅਤੇ ਐਂ ਹੁੰਦਾ ਬਸ ਹੁਣੀ ਆਊ ਹੁਣੀ ਆਊ, ਬਾਅਦ 'ਚ ਧੁੱਪ ਨਿਕਲ ਜਾਂਦੀ ਹੈ ਅਤੇ ਪਤਾ ਨਹੀਂ ਕਦੋਂ ਮੀਂਹ ਪਊਗਾ ਕਦੋਂ ਨਹੀਂ। ਅਤੇ ਜੇ ਇਹਨੇ ਬਸ ਮੀਂਹ ਨੇ ਹੈ ਨਾ ਇੱਕ ਵਾਰ ਜਦੋਂ ਸ਼ੁਰੂ ਹੋ ਗਿਆ ਰੱਬ ਹੈ ਨਾ ਮੀਂਹ ਪਾਉਣਾ, ਅਤੇ ਫਿਰ ਬਸ ਫਿਰ ਨਹੀਂ ਇਹਨੇ ਬੰਦ ਕਰਨਾ, ਫਿਰ ਤਾਂ ਲੋਕਾਂ ਦੀ ਤੋਬਾ ਤੋਬਾ ਕਰਾ ਦਿੰਦਾ ਹੁੰਦਾ। ਅਤੇ ਕਈ ਵਾਰ ਤਾਂ ਇਹ ਸਾਉਣ 'ਚ ਲੱਗ ਜਾਂਦਾ, ਕਈ ਵਾਰ ਹੈ ਨਾ ਤੁਹਾਨੂੰ ਪਤਾ ਹੀ ਹੈ ਭਾਦੋ ਦੇ ਵਿੱਚ। ਅਤੇ ਬਾਕੀ ਦੇਖਦੇ ਹਾਂ ਕਦੋਂ ਇਹ ਮੀਂਹ ਪਾਉਂਦਾ ਕਦੋਂ ਨਹੀਂ। ਅਤੇ ਚਲੋ ਐਂ ਜੀ ਬੱਦਲਵਾਈ ਹੁੰਦੀ ਹੈ ਹੈ ਨਾ, ਵੀ ਹਵਾ ਚੱਲਦੀ ਰਹੇ ਫਿਰ ਮੌਸਮ ਠੰਡਾ ਹੁੰਦਾ ਅਤੇ ਗਰਮੀ ਮਹਿਸੂਸ ਨਹੀਂ ਹੁੰਦੀ ਇੰਨੀ। ਅਤੇ ਜਦੋਂ ਫਿਰ ਬੱਦਲਵਾਈ ਕਰਕੇ ਹਵਾ ਨਹੀਂ ਚਲਾਉਂਦਾ, ਗੁੰਮ ਜਿਹਾ ਕਰ ਦਿੰਦਾ, ਅਤੇ ਉਦੋਂ ਫਿਰ ਜ਼ਿਆਦਾ ਹੈ ਨਾ ਗਰਮੀ ਲੱਗਦੀ ਹੈ, ਪਸੀਨਾ ਜ਼ਿਆਦਾ ਵਹਿੰਦਾ। ਫਿਰ ਮੈਂ ਇੱਥੇ ਲੱਗ ਗਈ ਸੀ ਸੈਲਫ ਸਾਫ਼ ਕਰਨ, ਅਤੇ ਸੈਲਫ ਸਾਫ਼ ਕਰਕੇ ਅਤੇ ਚੰਗੀ ਤਰ੍ਹਾਂ ਇਹਨੂੰ ਆਪਾਂ ਹੈ ਨਾ ਟਾਈਲਾਂ ਟੂਲਾਂ 'ਤੇ ਵੀ ਕੱਪੜਾ ਫੇਰਤਾ। ਫਿਰ ਮੈਂ ਇੱਧਰ ਆ ਗਈ ਸੀ ਫਰਿੱਜ ਸਾਫ਼ ਕਰਨ, ਅਤੇ ਫਰਿੱਜ ਮੈਂ ਕਰਤੀ ਸੀ, ਕੱਪੜਾ ਫੇਰਤਾ ਸੀ ਇਹ 'ਤੇ ਵੀ ਚੰਗੀ ਤਰ੍ਹਾਂ, ਮੈਂ ਕਿਹਾ ਸਾਫ਼ ਕਰਦਾ। ਫਿਰ ਮੈਂ ਆ ਗਈ ਸੀ ਅੰਦਰ। ਅੰਦਰ ਫਿਰ ਮੈਂ ਇੱਥੋਂ ਪ ਜਿਹੜਾ ਕੈਬਨ ਹੈ, ਕੈਬਨ ਸਾਫ਼ ਕਰੂੰਗੀ, ਇਹਦੀ ਸਫਾਈ ਕਰੂੰਗੀ ਅੱਜ, ਅਤੇ ਕਿਉਂਕਿ ਇਹਦੇ ਵਿੱਚ ਗਾਹ ਬਹੁਤ ਹੀ ਜ਼ਿਆਦਾ ਪਿਆ ਹੋਇਆ ਸੀ। ਅਤੇ ਮੈਂ ਜਵਾਕਾਂ ਨੂੰ ਵੀ ਲਾਉਂਦੀ ਹੁੰਦੀ ਹਾਂ, ਬੱਚਿਆਂ ਨੂੰ ਹੈ ਨਾ, ਵੀ ਸਾਫ਼ ਕਰ ਲਓ, ਅਤੇ ਸਾਫ਼ ਤਾਂ ਉਹ ਐਸਾ ਐਸਾ ਵੈਸੇ ਕਰਦੇ ਆ, ਅਤੇ ਹੁਣ ਮੈਂ ਕਹਿੰਦੀ ਹੁੰਦੀ ਵੀ ਕਰ ਲਓ, ਚੱਲ ਕਰ ਤਾਂ ਲੈਂਦੇ ਆ, ਇਹ ਜਿਹੀ ਕੋਈ ਗੱਲ ਨਹੀਂ। ਅਤੇ ਪਰ ਬੱਚਿਆਂ ਦਾ ਕੰਮ ਬੱਚਿਆਂ ਨਾਲ ਹੀ ਹੁੰਦਾ, ਤੁਹਾਨੂੰ ਪਤਾ ਹੀ ਹੈ। ਅਤੇ ਆਪਣਾ ਕੰਮ ਹੈ ਨਾ ਆਪਣੇ ਨਾਲ ਹੀ ਹੁੰਦਾ, ਅਤੇ ਵੱਡਿਆਂ ਦਾ ਕੰਮ ਆਪਾਂ ਚੰਗੀ ਤਰ੍ਹਾਂ ਚੀਜ਼ ਨੂੰ ਦੇਖ ਕੇ। ਫਿਰ ਮੈਂ ਨਾ ਅੱਜ ਮੈਂ ਕਿਹਾ ਸਾਰੇ ਡੱਬੇ ਮੈਂ ਬਾਹਰ ਹੀ ਕੱਢ ਲੈਂਦੀ ਹਾਂ, ਫਿਰ ਮੈਂ ਚੰਗੀ ਤਰ੍ਹਾਂ ਵੀ ਜਿਹੜਾ ਸਮਾਨ ਰੱਖਣ ਵਾਲਾ ਉਹ ਰੱਖਾਂਗੇ, ਬਾਕੀ ਮੈਂ ਸੁੱਟ ਦੂੰਗੀ, ਕਿਉਂਕਿ ਐਵੇਂ ਕਬਾੜਖਾਨਾ ਵਿੱਚ ਪਿਆ ਹੈ ਨਾ, ਐਵੇਂ ਥਾਂ ਰੋਕੀ ਪਿਆ ਅਤੇ ਐਵੇਂ ਪਿਆ ਸਮਾਨ ਜੋ ਮੈਂ ਕਿਹਾ ਸੁੱਟੋ ਪਰਾਂ, ਐਵੇਂ ਕੀ ਰੱਖ ਕੇ ਕਰਨਾ ਜਦੋਂ ਕੋਈ ਕੰਮ ਦੀ ਚੀਜ਼ ਹੈਗੀ ਨਹੀਂ। ਅਤੇ ਫਿਰ ਮੈਂ ਇੱਥੋਂ ਪਹਿਲਾਂ ਹੈ ਨਾ ਦੇਖਣ ਲੱਗ ਗਈ ਸੀ, ਅਤੇ ਟੋਪਸ ਟੋਪਸ ਕੱਢੇ ਮੈਂ ਇਹਦੇ ਵਿੱਚੋਂ, ਅਤੇ ਐਂ ਖਲਾਰਾ ਪਿਆ ਹੋਇਆ ਸੀ। ਇੱਥੇ ਮੈਂ ਆਹ ਚੂੜੀਆਂ ਵਾਲਾ ਡੱਬਾ ਮੇਰਾ ਅਤੇ ਜਵੈਲਰੀ ਆ, ਇਹ ਦੇਖੀ ਜਾਂਦੀ ਸੀ। ਮੈਂ ਕਿਹਾ ਇੱਥੇ ਚੂੜੀਆਂ ਦੇਖਾਂ ਵੀ ਕੋਈ ਪਾਉਣ ਵਾਲੀਆਂ ਹੈਗੀਆਂ।
ਅਤੇ ਫਿਰ ਮੈਂ ਕਿਹਾ ਚੱਲ ਮੈਂ ਬਾਅਦ 'ਚ ਦੇਖੂੰਗੀ, ਅਤੇ ਪਹਿਲਾਂ ਮੈਂ ਵੀ ਸਮਾਨ ਜਿਹੜਾ ਫਾਲਤੂ ਆ ਉਹ ਕੱਢਦਾ। ਅਤੇ ਬਸ ਮੈਂ ਸਮਾਨ ਕੱਢੀ ਜਾਂਦੀ ਸੀ, ਉੱਧਰ ਸੋਫੇ 'ਤੇ ਰੱਖ ਤਾ ਮੈਂ ਸਾਰਾ ਸਮਾਨ ਇੱਕ ਸਾਈਡ ਰੱਖੀ ਜਾਂਦੀ ਸੀ। ਅਤੇ ਮੈਂ ਕਿਹਾ ਜਿਹੜਾ ਪਲਾਸਟਿਕ ਦੀ ਆ ਕੋਈ ਚੀਜ਼ ਜਾਂ ਕੋਈ ਕਾਰਡ ਵਗੈਰਾ ਜਾਂ ਕੋਈ ਹੋਰ ਕਾਗਜ਼ ਪੱਤਰ ਆ ਕੋਈ ਬਿਨਾਂ ਫਾਲਤੂ ਦਾ, ਮੈਂ ਕਿਹਾ ਉਹਨੂੰ ਸੁੱਟ ਦਈਏ, ਅਤੇ ਐਵੇਂ ਆਪਾਂ ਕੀ ਵਾਧੂ ਦਾ ਸਮਾਨ ਇੱਥੇ ਰੱਖ ਕੇ ਕਰਨਾ। ਅਤੇ ਬਸ ਫਿਰ ਮੈਂ ਇੱਥੇ ਜਵੈਲਰੀ ਦੇਖੀ ਜਾਂਦੀ ਸੀ, ਅਤੇ ਜਵੈਲਰੀ ਦੇਖ ਕੇ ਅਤੇ ਫਿਰ ਮੈਂ ਇੱਥੇ ਆ ਜਿਹੜਾ ਕੱਪ ਜਿਹਾ ਇਹਦੇ ਵਿੱਚ ਮਹਿੰਦੀ ਦੀ ਕੀਪ ਪਈ ਆ ਸੀ ਦੋ, ਇਹ ਵੀ ਮੈਂ ਬਾਹਰ ਕੱਢਤੀਆਂ। ਮੈਂ ਕਿਹਾ ਚੱਲ ਹੁਣ ਮਹਿੰਦੀ ਲਾਵਾਂਗੇ ਵੀ ਸਾਉਣ ਚੜੂਗਾ ਹੈ ਨਾ। ਅਤੇ ਇੱਥੇ ਮੈਂ ਆਹ ਡੱਬੇ ਦੇ ਵਿੱਚ ਵੀ ਦੇਖ ਰਹੀ ਸੀ, ਇਹਦੇ ਵਿੱਚ ਕੁਛ ਵੀ ਨਹੀਂ ਸੀ, ਇੱਕ ਸੈੱਲ ਪਏ ਸੀ ਟੀ ਵੀ ਵਾਲੇ ਜਾਂ ਰਿਮੋਟ ਵਾਲੇ ਦੂਜਾ। ਅਤੇ ਮੈਂ ਕਿਹਾ ਚੱਲ ਵੀ ਇਹਦੇ ਵਿੱਚ ਹੀ ਸਮਾਨ ਰੱਖ ਦਾਂਗੇ ਕੁਛ ਨਾ ਕੁਛ, ਅਤੇ ਵੀ ਖਾਲੀ ਪਿਆ ਬੋਕਸ ਜਿਹਾ। ਅਤੇ ਬਾਕੀ ਮੈਂ ਸਾਰਾ ਸਮਾਨ ਹੁਣ ਕੱਢੀ ਜਾਂਦੀ ਫਾਲਤੂ ਦਾ, ਦਵਾਈਆਂ ਦਵੂਈਆਂ ਦੇ ਟੂਪਾਂ ਪਈਆਂ ਸੀ ਕੋਈ ਹੈ ਨਾ, ਮੂਵ ਵਗੈਰਾ ਪਈ ਸੀ, ਅਤੇ ਮੈਂ ਸਾਰਾ ਕੁਛ ਕੱਢ ਦੂੰਗੀ। ਫਿਰ ਮੈਂ ਇੱਥੇ ਬਿੱਲ ਦੇਖਣ ਲੱਗ ਗਈ ਸੀ, ਮੈਂ ਕਿਹਾ ਬਿੱਲ ਆਇਆ ਹੋਇਆ ਐਤਕੀ ਵੀ ਉਹ ਕਿੱਥੇ ਆ। ਅਤੇ ਪਿਛਲੇ ਵੀ ਦੋ ਤਿੰਨ ਬਿੱਲ ਪਏ ਸੀ ਐਂ ਡੱਬਿਆਂ ਦੇ ਵਿੱਚ, ਭਰੇ ਨਹੀਂ। ਅਤੇ ਤੁਹਾਨੂੰ ਪਤਾ ਹੀ ਹੈ ਛੇ ਸੌ ਯੂਨਿਟ ਮਾਫ਼ ਆ ਪੰਜਾਬ ਦੇ ਵਿੱਚ, ਅਤੇ ਇੰਨੀ ਤਾਂ ਮੱਚਦੀ ਨਹੀਂ ਛੇ ਸੌ ਯੂਨਿਟ ਵੀ, ਆਪਣੇ ਕਿਹੜਾ ਕੋਈ ਚੀਜ਼ ਆ ਹੈ ਨਾ। ਅਤੇ ਜਿੰਨੀ ਕੁ ਮੱਚਦੀ ਹੈ ਬਸ ਉਹੀ ਬਿੱਲ ਦੁਬਾਰੇ ਆਈ ਜਾਂਦਾ ਦਸ ਦਸ ਰੁਪਏ ਲੱਗ ਕੇ। ਅਤੇ ਮੈਂ ਕਿਹਾ ਵੀ ਐਤਕੀ ਮੈਂ ਭਰ ਕੇ ਰਹੂੰਗੀ ਬਿੱਲ, ਵੀ ਬਾਅਦ ਦੇ ਵਿੱਚ ਫਿਰ ਇਕੱਠਾ ਹੋ ਜਾਂਦਾ ਹੈ ਨਾ, ਔਖਾ ਹੋ ਜਾਂਦਾ ਕਈ ਵਾਰ, ਕਈ ਵਾਰ ਪੈਸੇ ਹੁੰਦੇ ਕਈ ਵਾਰ ਨਹੀਂ, ਫਿਰ ਜ਼ਿਆਦਾ ਹੋ ਜਾਏ ਫਿਰ ਜ਼ਿਆਦਾ ਦਾ ਔਖਾ ਹੋ ਜਾਂਦਾ। ਅਤੇ ਬਸ ਫਿਰ ਮੈਂ ਇੱਥੇ ਲੱਗ ਗਈ ਸੀ ਆਹ ਡੱਬੇ ਦੇ ਵਿੱਚ ਨਾ ਉਹ ਜਿਹੜੇ ਹੁੰਦੇ ਆ ਆਪਣੇ ਟੂਥਪਿਨ, ਅਤੇ ਉਹ ਪਏ ਸੀ, ਉਹ ਫਿਰ ਮੈਂ ਸਾਰੇ ਡੱਬੇ ਦੇ ਵਿੱਚ ਪਾ ਤੇ, ਜਿਹੜਾ ਬੋਕਸ ਪਿਆ ਆਹ ਡੱਬਾ ਕੰਟੇਨਰ ਇਹਦੇ ਵਿੱਚ ਪਾ ਤੇ। ਫਿਰ ਮੈਂ ਆਹ ਡੱਬਾ ਸਾਫ਼ ਕੀਤਾ ਚੰਗੀ ਤਰ੍ਹਾਂ, ਇਹਦੇ ਵਿੱਚੋਂ ਫਿਰ ਮੈਂ ਆਹ ਸਮਾਨ ਆਹ ਡੱਬੇ 'ਚ ਪਾ ਦੂੰਗੀ ਜਿਹੜਾ ਯੈਲੋ ਵਾਲਾ, ਅਤੇ ਆਹ ਵਾਈਟ ਰੰਗ ਦਾ ਜਿਹੜਾ ਇਹ ਮੈਂ ਵਿਹਲਾ ਕਰ ਲੂੰਗੀ। ਅਤੇ ਅਤੇ ਵਿਹਲਾ ਕਰਕੇ ਫਿਰ ਮੈਂ ਇਹਦੇ ਵਿੱਚ ਸਾਰਾ ਹੈ ਨਾ ਪਾ ਦੂੰਗੀ ਸਮਾਨ, ਅਤੇ ਸਮਾਨ ਪਾ ਕੇ ਅਤੇ ਫਿਰ ਮੈਂ ਇਹਦਾ ਲੋਕ ਕਰ ਦੂੰਗੀ। ਅਤੇ ਬਸ ਮੈਂ ਆਈਂ ਸਮਾਨ ਦੀ ਸੈਟਿੰਗ ਕਰੀ ਜਾਂਦੀ ਸੀ ਵੀ ਜਿਹੜਾ ਫਾਲਤੂ ਆ ਉਹਨੂੰ ਮੈਂ ਕੱਢੀ ਜਾਂਦੀ ਸੀ, ਜਿਹੜਾ ਰੱਖਣ ਵਾਲਾ ਉਹ ਮੈਂ ਰੱਖੀ ਜਾਂਦੀ ਸੀ। ਇਹਦੇ ਵਿੱਚ ਟੋਪਸ ਸੀ, ਇਹਦੇ ਵਿੱਚੋਂ ਵੀ ਕੋਈ ਇੱਕ ਪਿਆ ਸੀ, ਕੋਈ ਇੱਕ ਦਾ ਹੈ ਹੀ ਨਹੀਂ ਸੀ ਨਾਲ। ਫਿਰ ਮੈਂ ਕਿਹਾ ਐਵੇਂ ਪਏ ਆ, ਇੱਕ ਇੱਕ ਦਾ ਕੀ ਕਰਨਾ ਹੈ ਨਾ, ਅਤੇ ਮੈਂ ਇਹ ਵੀ ਕੱਢਤੇ ਸੀ। ਮੈਂ ਕਿਹਾ ਚੱਲ ਵੀ ਇੱਕ ਇੱਕ ਕੀ ਕਰਨਾ, ਇਹਨੂੰ ਕੱਢ ਦਿਉ ਪਰਾਂ, ਅਤੇ ਜਿਹੜਾ ਜੋੜਾ ਹੈਗਾ ਸੈੱਟ ਆ ਦੋ ਦਾ ਵੀ ਉਹ ਰੱਖ ਲੈਂਦੇ ਹਾਂ। ਅਤੇ ਬਸ ਫਿਰ ਮੈਂ ਇਹ ਵੀ ਦੇਖ ਕੇ ਕੱਢੀ ਜਾਂਦੀ ਸੀ। ਅੱਜ ਮੈਂ ਬਹੁਤ ਸਾਰਾ ਕਬਾੜ ਕੱਢਿਆ ਮੈਂ ਲਿਫਾਫੇ ਦੇ ਵਿੱਚ ਕੱਢ ਕੇ ਫਿਰ ਮੈਂ ਕੂੜੇ 'ਚ ਸੁੱਟਤਾ। ਇੱਥੇ ਮੈਂ ਰਿੰਗ ਦੇਖ ਰਹੀ ਸੀ ਆਪਦੀ, ਮੇਰੇ ਪਈ ਸੀ, ਮੈਂ ਪਹਿਲਾਂ ਪਾਉਂਦੀ ਹੁੰਦੀ ਸੀ, ਮੈਂ ਲਾਹ ਕੇ ਰੱਖਤੀ ਸੀ। ਅਤੇ।
ਉਹ ਮੈਂ ਫਿਰ ਪਾ ਲਈ, ਮੈਂ ਕਿਹਾ ਚੱਲ ਮੈਂ ਪਾ ਲੈਂਦੀ ਹਾਂ। ਅਤੇ ਬਸ ਫਿਰ ਮੈਂ ਨਾਲ ਦੀ ਨਾਲ ਸਮਾਨ ਜਿਹਾ ਵੀ ਦੇਖ ਦੇਖ ਕੇ ਜਿਹੜਾ ਮੈਨੂੰ ਸਹੀ ਲੱਗਿਆ ਕਿਹੜੇ ਡੱਬੇ 'ਚ ਪਾਉਣਾ, ਮੈਂ ਪਾਈ ਜਾਂਦੀ ਸੀ। ਅਤੇ ਮੈਂ ਅੱਜ ਚੰਗੀ ਤਰ੍ਹਾਂ ਹੈ ਨਾ ਇਹਦੀ ਡਸਟਿੰਗ ਕੀਤੀ ਕੈਬਨ ਦੀ, ਅਤੇ ਕਿਉਂਕਿ ਡਸਟਿੰਗ ਬਹੁਤ ਜ਼ਿਆਦਾ ਸੀ ਅੰਦਰ, ਅਤੇ ਡੱਬੇ ਵਗੈਰਾ ਦਾ ਸਮਾਨ ਵੀ ਉਗੜਾ ਦੁਗੜਾ ਕਰ ਰੱਖਿਆ ਸੀ, ਬਾਕੀ ਸਾਬਣਾਂ ਵਗੈਰਾ ਐਂ ਸਿੱਟ ਰੱਖੀਆਂ ਸੀ। ਅਤੇ ਬਸ ਫਿਰ ਮੈਂ ਇਹਦੇ ਵਿੱਚ ਟੋਪਸ ਪਾਉਣ ਲੱਗ ਗਈ ਜਿਹੜੀ ਮੇਰੇ ਹੱਥ 'ਚ ਡੱਬੀ ਆ, ਅਤੇ ਪਲਾਸਟਿਕ ਦੀ ਸੀ ਡੱਬੀ। ਇਹਦੇ ਵਿੱਚ ਫਿਰ ਮੈਂ ਸਾਰੇ ਈਅਰਿੰਗਸ ਸੀ ਜਿਹੜੇ ਮੇਰੇ, ਉਹ ਮੈਂ ਸਾਰੇ ਇਹਦੇ ਵਿੱਚ ਪਾਤੇ, ਰਿੰਗ ਸੀ, ਈਅਰਿੰਗਸ ਸੀ, ਅਤੇ ਉਹ ਮੈਂ ਸਾਰੇ ਡੱਬੇ ਦੇ ਵਿੱਚ ਪਾ ਕੇ ਅਤੇ ਇਹਦਾ ਢੱਕਣ ਲਾ ਕੇ ਫਿਰ ਮੈਂ ਜਿਹੜਾ ਵਾਈਟ ਗੋਲ ਡੱਬਾ ਇਹਦੇ ਵਿੱਚ ਰੱਖ ਦੂੰਗੀ। ਅਤੇ ਸਾਰੇ ਆਪਦੇ ਆਪਦੇ ਘਰਾਂ ਦੀ ਹੈ ਨਾ ਸਾਫ਼ ਸਫਾਈ ਤਾਂ ਕਰਦੇ ਹੀ ਆ, ਅਤੇ ਪਰ ਜਿਹੜੇ ਛੋਟੇ ਮੋਟੇ ਕੰਮ ਹੁੰਦੇ ਘਰਾਂ ਦੇ, ਜਿਵੇਂ ਮੈਂ ਕਰੀ ਜਾਂਦੀ ਹਾਂ, ਇਹ ਤਾਂ ਆਪਾਂ ਨੂੰ ਕਿਤੇ ਕਿਤੇ ਟਾਈਮ ਲੱਗਦਾ, ਨਹੀਂ ਤਾਂ ਆਪਾਂ ਹੈ ਨਾ ਬਸ ਮੋਟੇ ਮੋਟੇ ਘਰ ਦੇ ਕੰਮ ਕਰ ਲੈਂਦੇ ਹਾਂ ਵੀ ਚੱਲ ਫਟਾਫਟ ਕੰਮ ਹੋ ਜਾਏ। ਗਰਮੀ 'ਚ ਜੀਅ ਵੀ ਨਹੀਂ ਕਰਦਾ ਜੀ ਕੰਮ ਕਰਨ ਨੂੰ। ਅਤੇ ਅੱਜ ਮੌਸਮ ਥੋੜ੍ਹਾ ਜਿਹਾ ਠੰਡਾ ਸੀ ਅਤੇ ਮੇਰਾ ਕੰਮ ਵੀ ਛੇਤੀ ਨਿੱਬੜ ਗਿਆ ਸੀ, ਅਤੇ ਮੈਂ ਕਿਹਾ ਚੱਲ ਵੀ ਮੈਂ ਵਿਹਲੀ ਕੀ ਕਰੂੰਗੀ, ਮੈਂ ਕਿਹਾ ਵੀ ਮੈਂ ਆਹੀ ਕਰ ਲੈਂਦੀ ਹਾਂ। ਅਤੇ ਹਜੇ ਮੇਰੇ ਨਾ ਜਿਹੜਾ ਸੂਟ ਸਿਉਣਾ ਸਿਉਂਤਾ ਸੀ ਮੈਂ ਯੈਲੋ ਕਲਰ ਦਾ, ਤੁਸੀਂ ਦੇਖਿਆ ਹੋਊਗਾ ਵੀਡੀਓ ਦੇ ਵਿੱਚ, ਅਤੇ ਉਹ ਮੈਂ ਸਿਉਂ ਕੇ ਰੱਖ ਲਿਆ ਅਤੇ ਤਰਪਾਈ ਮੈਥੋਂ ਹਜੇ ਤੱਕ ਨਹੀਂ ਹੋਈ। ਤਿੰਨ ਚਾਰ ਦਿਨ ਹੋ ਗਏ ਸੂਟ ਸਿਉਂਤੇ ਨੂੰ, ਅਤੇ ਬਸ ਅੱਜ ਕਰਦੀ ਹਾਂ, ਕੱਲ੍ਹ ਕਰਦੀ ਹਾਂ, ਐਂ ਹੋਈ ਜਾਂਦਾ ਵੀ ਚੱਲ ਕਰ ਲੂੰਗੀ, ਕਰ ਲੂੰਗੀ। ਹਜੇ ਮੈਂ ਇੱਕ ਸੂਟ ਹੋਰ ਸਟਿਚ ਕਰਨਾ, ਜਿਹੜਾ ਤੁਹਾਨੂੰ ਪਰਪਲ ਕਲਰ ਦਾ ਦਿਖਾਇਆ ਸੀ, ਉਹ ਸਟਿਚ ਕਰਨਾ, ਹਜੇ ਕਟਿੰਗ ਕਰਨੀ ਹੈ ਅਤੇ ਫਿਰ ਸਟਿਚ ਕਰੂੰਗੀ। ਅਤੇ ਬਸ ਹੋਰ ਹੀ ਨਹੀਂ ਘਰ ਦੇ ਕੰਮ ਧੰਦੇ ਪੂਰੇ ਹੁੰਦੇ, ਐਂ ਹੁੰਦਾ ਵੀ ਚੱਲ ਹੈ ਨਾ ਆਹ ਕਰ ਲਈਏ। ਮੈਂ ਕਰੂੰਗੀ ਹੁਣ ਤਰਪਾਈ ਇੱਕ ਅੱਧੇ ਦਿਨ ਤੱਕ, ਅਤੇ ਫਿਰ ਮੈਂ ਦੂਜੇ ਸੂਟ ਦੀ ਕਟਿੰਗ ਕਰਕੇ ਸਿਉਂਗੀ ਉਹਨੂੰ। ਅਤੇ ਬਸ ਫਿਰ ਮੈਂ ਇੱਥੇ ਲੱਗ ਗਈ ਸੀ ਸੈਟਿੰਗ ਕਰਨ ਸਮਾਨ ਦੀ। ਮੈਂ ਕਿਹਾ ਚੱਲ ਮੈਂ ਕੱਪੜਾ ਫੇਰਨ ਲੱਗ ਗਈ ਪਹਿਲਾਂ ਚੰਗੀ ਤਰ੍ਹਾਂ ਅੰਦਰ, ਕਿਉਂਕਿ ਡਸਟ ਜਿਹੀ ਜ਼ਿਆਦਾ ਸੀ। ਮੈਂ ਕਿਹਾ ਥਾਂ ਚੰਗੀ ਤਰ੍ਹਾਂ ਡਸਟ ਕ ਹਟਾ ਕੇ ਇਹਦੇ ਨਾਲ ਕੱਪੜੇ ਨਾਲ ਫੇਰ ਹੀ ਸਮਾਨ ਰੱਖੂੰਗੀ ਸੈੱਟ ਕਰਕੇ। ਅਤੇ ਮੇਰਾ ਹੈ ਨਾ ਜਿਹੜਾ ਸੂਟ ਆ ਉਹ ਤਾਂ ਮੈਂ ਘਰੇ ਪਾਉਣ ਨੂੰ ਹੀ ਘਰੋਂ ਹੀ ਚੱਕਿਆ, ਯਾਨੀ ਕਿ ਘਰੋਂ ਹੀ ਲੈ ਲਿਆ। ਜਿਹੜਾ ਯੈਲੋ ਕਲਰ ਦਾ, ਉਹ ਤਾਂ ਮੈਂ ਘਰੋਂ ਹੀ ਸਟਿਚ ਕਰ ਲਿਆ ਕੱਢ ਕੇ ਪੇਟੀ 'ਚੋਂ। ਮੈਂ ਕਿਹਾ ਚੱਲ ਇਹ ਘਰੇ ਪਾਉਣ ਨੂੰ ਕੀ ਕਹਿੰਦਾ ਵੀ ਪਤਲੇ ਜਿਹੇ ਅਤੇ ਕੋਟਨ ਦਾ ਸੀ ਵਧੀਆ, ਅਤੇ ਮਸਟਰਡ ਕਲਰ ਦੀ ਚੁੰਨੀ ਆ ਉਹਦੇ ਨਾਲ। ਅਤੇ ਜਿਹੜਾ ਪਰਪਲ ਕਲਰ ਦਾ ਉਹ ਮੈਂ ਲੈ ਕੇ ਆਈ ਸੀ ਨਾ, ਉਹ ਮੰਮੀ ਨੂੰ ਦਿੱਤਾ ਸੀ, ਅਤੇ ਉਹ ਫਿਰ ਮੈਂ ਹੁਣ ਸਟਿਚ ਕਰ ਲੂੰਗੀ। ਲੈਸ ਲੂਸ ਸਾਰਾ ਕੁਛ ਲਿਆਂਦਾ ਪਿਆ, ਰੇਲ ਵੀ, ਗਲਾ ਗੁਲਾ, ਬੁਕਰਮ ਸਾਰਾ ਕੁਛ ਪਿਆ, ਅਤੇ ਬਸ ਘੋਲ ਹੀ ਹੋ ਜਾਂਦੀ ਹੈ ਜੇ ਕੰਮ ਕਰਨ ਦੀ ਹੈ ਨਾ। ਬਾਕੀ ਇਕੱਲੇ ਬੰਦੇ ਨੂੰ ਹੁੰਦੀ ਆ, ਅਤੇ ਬਾਕੀ ਟੈਨਸ਼ਨਾਂ ਬਹੁਤ ਹੁੰਦੀਆਂ ਇਕੱਲੇ ਬੰਦੇ ਦੇ ਦਿਮਾਗ ਦੇ ਉੱਪਰ, ਅਤੇ ਟੈਨਸ਼ਨ ਤਾਂ ਹੁੰਦੀ ਹੈ ਜੀ, ਟੈਨਸ਼ਨ ਨਾਲ ਹੀ ਬਿਮਾਰੀਆਂ ਲੱਗਦੀਆਂ। ਜੇ ਟੈਨਸ਼ਨ ਨਾ ਹੋਵੇ ਫਿਰ ਕਾਹਦੀਆਂ ਬਿਮਾਰੀਆਂ ਲੱਗਣੀਆਂ। ਅਤੇ ਇੱਥੇ ਮੈਂ ਨਾ ਰਿੰਗਸ ਪਾਏ ਸੀ, ਇੱਥੇ ਮੈਂ ਪਾ ਜਾਂਦੀ, ਮੈਂ ਕਿਹਾ ਹੋਰ ਨਾ ਮੇਰੇ ਕੰਨ ਹੀ ਬੰਦ ਹੋ ਜਾਣ, ਅਤੇ ਮੈਂ ਕਿਹਾ ਮੈਂ ਪਾ ਹੀ ਲੈਂਦੀ ਹਾਂ। ਫਿਰ ਮੈਂ ਇੱਥੇ ਪਾਉਣ ਲੱਗ ਗਈ ਸੀ, ਅਤੇ ਬਸ ਫਿਰ ਮੈਂ ਪਾ ਕੇ ਰਿੰਗਸ ਅਤੇ ਇੱਥੇ ਮੈਂ ਲੱਗ ਗਈ ਸੀ ਸਾਫ਼ ਸਫਾਈ ਕਰਨ ਦੁਬਾਰੇ। ਅਤੇ ਕੱਪੜਾ ਮੈਂ ਕਰਕੇ ਚੰਗੀ ਤਰ੍ਹਾਂ ਗਿੱਲਾ ਲਿਆਈ ਸੀ ਨਿਚੋੜ ਕੇ, ਇੱਥੇ ਫਿਰ ਮੈਂ ਸਾਰੇ ਫੇਰ ਦੂੰਗੀ ਕੈਬਨ ਦੇ ਉੱਪਰ। ਅਤੇ ਆਪਾਂ ਤਾਂ ਜੀ ਚੰਗੀ ਤਰ੍ਹਾਂ ਨਾ ਕਲੀਨਿੰਗ ਕਰਦੇ ਹਾਂ, ਕੋਈ ਵੀ ਸਮਾਨ ਦੀ ਕਰੀਏ, ਬੱਚੇ ਕਿੱਥੇ ਇੰਨਾ ਹੈ ਨਾ ਚੰਗੀ ਤਰ੍ਹਾਂ ਕਰਦੇ ਆ, ਤਾਂ ਬਸ ਉੱਪਰੋਂ ਉੱਪਰੋਂ ਮਾੜਾ ਮੋਟਾ ਜਿਹਾ ਝਾੜ ਚੜਾਈ ਕਰ ਦਿੰਦੇ ਆ। ਅਤੇ ਅੱਜ ਫਿਰ ਮੈਂ ਚੰਗੀ ਤਰ੍ਹਾਂ, ਮੈਂ ਕਿਹਾ ਵੀ ਅੱਜ ਚਾਹੇ ਮੈਨੂੰ ਘੰਟਾ ਲੱਗ ਜਾਵੇ, ਮੈਂ ਆਹ ਚੰਗੀ ਤਰ੍ਹਾਂ ਕਰਨੀ ਕਰਨੀ ਆ ਸਾਰੇ ਸਾਫ਼ ਕੈਬਨ। ਅਤੇ ਬਸ ਜੀ ਫਿਰ ਮੈਂ ਇੱਥੇ ਲੱਗ ਗਈ ਸੀ ਸਾਰਾ ਸਮਾਨ ਰੱਖਣ ਕੈਬਨ ਦੇ ਵਿੱਚ। ਇਹਦੇ ਵਿੱਚ ਰੱਖ ਕੇ ਸਾਰੇ ਡੱਬੇ ਵਗੈਰਾ ਰੱਖ ਕੇ ਫਿਰ ਮੈਂ ਥੱਲੇ ਟੀ ਵੀ ਵਗੈਰਾ 'ਤੇ ਕੱਪੜਾ ਫੇਰਿਆ। ਟੀ ਵੀ 'ਤੇ ਕੱਪੜਾ ਫੇਰ ਕੇ ਫਿਰ ਮੈਂ ਨੀਚੇ ਜਿਹੜੇ ਬਣੇ ਆ ਹੈ ਨਾ ਰੈਕ ਕੈਬਨ ਦੇ, ਆਪਣਾ ਬੋਕਸ ਲੱਗਿਆ ਹੋਇਆ ਜਿਹੜਾ ਉਹਦਾ ਟੀ ਵੀ ਦਾ, ਅਤੇ ਉਹ ਵੀ ਸਾਫ਼ ਕਰੂੰਗੀ ਹੁਣ। ਅਤੇ ਬਸ ਮੈਂ ਥੱਲੇ ਲੱਗ ਗਈ ਸੀ ਸਾਫ਼ ਕਰਨ ਇਹਨੂੰ ਚੰਗੀ ਤਰ੍ਹਾਂ। ਅਤੇ ਸੋਫੇ ਅਸੀਂ ਰਾਤ ਨਾ ਇੱਧਰ ਕੂਲਰ ਲਾ ਲਿਆ, ਤੁਸੀਂ ਦੇਖਿਆ ਹੀ ਹੋਊਗਾ ਵੀਡੀਓ ਦੇ ਵਿੱਚ। ਅਤੇ ਕਿਉਂਕਿ ਨਾ ਇੱਧਰ ਜਦੋਂ ਬਾਰੀ ਵਿੱਚ ਰੱਖਿਆ ਸੀ ਕੂਲਰ, ਬਾਰੀ ਵਾਲੀ ਸਾਈਡ, ਇੱਧਰੋਂ ਹਵਾ ਪਤਾ ਨਹੀਂ ਕਾਹਤੋਂ ਨਹੀਂ ਹੁੰਦੀ ਸੀ, ਅਤੇ ਕੁਛ ਹੈ ਨਾ ਬਾਹਰਲੀ ਹਵਾ ਵੀ ਕਰੋਸ ਨਹੀਂ ਹੁੰਦੀ ਸੀ ਕਿਉਂਕਿ ਕੂਲਰ ਮੂਹਰੇ ਸੀ ਅਤੇ ਵੱਡਾ ਕੂਲਰ ਆ ਅਤੇ ਰੁਕੀ ਪਈ ਸੀ ਹਵਾ। ਫਿਰ ਰਾਤ ਸੁਨੇਹਾ ਕਹਿੰਦੀ ਵੀ ਇੱਧਰ ਹੀ ਲਾ ਲੈਂਦੇ ਆਪਾਂ, ਮੈਂ ਕਿਹਾ ਚੱਲ ਠੀਕ ਆ। ਅਤੇ ਬਸ ਫਿਰ ਅਸੀਂ ਇੱਧਰ ਰਾਤੋਂ ਰਾਤ ਕਰ ਲਿਆ ਸੀ ਚੇਂਜ। ਅਤੇ ਅਤੇ ਇੱਥੇ ਫਿਰ ਮੈਂ ਲੱਗ ਗਈ ਸੀ ਨੀਚੇ ਕੈਬਨ ਸਾਫ਼ ਕਰਨ, ਅਤੇ ਇੱਥੋਂ ਮੈਂ ਚੰਗੀ ਤਰ੍ਹਾਂ ਇਹਨੂੰ ਸਾਫ਼ ਕਰਤਾ ਸੀ। ਅਤੇ ਸਮਾਨ ਦੇਖੋ ਜੀ ਕਿੰਨਾ ਕੱਢਿਆ ਮੈਂ ਕੈਬਨ ਦੇ ਉੱਪਰ। ਅਤੇ ਆਹ ਦਵਾਈਆਂ ਵੀ ਫਿਰ ਮੈਂ ਇੱਥੇ ਰੱਖ ਲਈਆਂ ਸੀ ਸਾਰੀਆਂ, ਅਤੇ ਦਵਾਈਆਂ ਮੈਂ ਨਾ ਸਾਰੀਆਂ ਖਿਲਾਰ ਲਈਆਂ ਸੀ ਟੇਬਲ ਦੇ ਉੱਪਰ। ਮੈਂ ਕਿਹਾ ਵੀ ਜਿਹੜੇ ਜਿਨ੍ਹਾਂ ਦੀ ਐਕਸਪਾਇਰੀ ਡੇਟ ਹੋਈ ਹੋਈ ਆ, ਅਤੇ ਮੈਂ ਕਿਹਾ ਉਹ ਕੱਢੋ ਵੀ ਐਵੇਂ ਰੱਖਣੀ, ਕਈ ਵਾਰ ਬੱਚਾ ਹੀ ਲੈ ਲੈਂਦਾ ਕੋਈ ਦਵਾਈ, ਕਈ ਵਾਰ ਘਰੇ ਨਹੀਂ ਹੁੰਦਾ ਕੋਈ ਵੱਡਾ, ਅਤੇ ਵੀ ਐਂ ਬੱਚੇ ਚੱਕ ਕੇ ਲੈ ਨਾ ਲੈਣ। ਫਿਰ ਮੈਂ ਕਿਹਾ ਕਿੱਦਣ ਦੀ ਮੈਂ ਕਹੀ ਜਾਂਦੀ ਸੀ ਵੀ ਚੱਕੂੰਗੀ, ਕਰੂੰਗੀ, ਐਂ ਕਰੂੰਗੀ, ਮੈਂ ਕਿਹਾ ਬਸ ਟਾਈਮ ਹੀ ਨਹੀਂ ਲੱਗਦਾ ਸੀ। ਅਤੇ ਫਿਰ ਮੈਂ ਇੱਥੇ ਐਕਸਪਾਇਰੀ ਡੇਟ ਵਾਲੀਆਂ ਅੱਡ ਰੱਖ ਰੱਖਤੀਆਂ ਸਾਈਡ 'ਤੇ, ਅਤੇ ਜਿਹੜੀਆਂ ਜ਼ਰੂਰਤ ਦੀਆਂ ਸੀ, ਜਿਨ੍ਹਾਂ ਦੀ ਹਜੇ ਪਈ ਸੀ ਐਕਸਪਾਇਰੀ ਡੇਟ ਛੱਬੀ ਤੱਕ, ਸਤਾਈ ਤੱਕ, ਉਹ ਫਿਰ ਮੈਂ ਵਿੱਚ ਡੱਬੇ ਦੇ ਵਿੱਚ ਰੱਖ ਲੂੰਗੀ ਸਾਰੀਆਂ ਦੇਖ ਕੇ।
ਅਤੇ ਬਸ ਹੈ ਨਾ ਮੈਂ ਮੇਨ ਮੇਨ ਜਿਹੀਆਂ ਰੱਖੀਆਂ ਅਤੇ ਬਾਕੀ ਮੈਂ ਸਾਰੀਆਂ ਕੱਢਤੀਆਂ ਜਿਹੜੀਆਂ ਐਵੇਂ ਹਸ ਸਰਕਾਰੀ ਹੋਸਪਿਟਲ 'ਚੋਂ ਆਪਾਂ ਲੈ ਆਉਂਦੇ ਹਾਂ, ਉਹ ਪੱਤੇ ਜਿਹੇ ਐਵੇਂ ਪਏ ਸੀ। ਅਤੇ ਮੈਂ ਕਿਹਾ ਵੀ ਪਤਾ ਵੀ ਨਹੀਂ ਹੈਗਾ ਵੀ ਕਿਹੜੀ ਚੀਜ਼ ਦੀ ਹੈਗੀ, ਕਿਵੇਂ ਆ। ਅਤੇ ਇਹਦੇ ਡੈਡੀ ਦੇ ਸੀ ਪਹਿਲਾਂ ਜਦੋਂ ਬਿਮਾਰ ਰਹਿੰਦੇ ਸੀ ਉਦੋਂ ਲਿਆਂਦੀ ਹੋਈਆਂ, ਉਵੇਂ ਪਈਆਂ ਸੀ। ਮੈਂ ਫਿਰ ਸਿੱਟਤੀਆਂ ਉਹ ਤਾਂ ਐਵੇਂ। ਬਸ ਮੇਨ ਮੇਨ ਜਿਹੜੀ ਆਪਾਂ ਨੂੰ ਚਾਹੀਦੀ ਹੁੰਦੀ, ਤੁਹਾਨੂੰ ਪਤਾ ਹੀ ਹੈ ਜ਼ਰੂਰਤ ਦੇ ਅਨੁਸਾਰ। ਤੇਜ਼ਾਬ ਦੇ ਹੋ ਗਏ ਅਤੇ ਬੀ ਪੀ ਦੀਆਂ ਹੋ ਗਈਆਂ, ਪੇਨ ਕਿਲਰ ਹੋ ਗਈ, ਬੁਖਾਰ ਦੀਆਂ ਹੋ ਗਈਆਂ ਅਤੇ ਉਲਟੀ ਵਗੈਰਾ ਦੀ ਹੋ ਗਈ, ਘਬਰਾਹਟ ਦੀ, ਅਤੇ ਬਸ ਇਹ ਰੱਖੀਆਂ ਸੀ ਮੈਂ। ਅਤੇ ਬਾਕੀ ਮੈਂ ਸਾਰਾ ਕੁਛ ਸੁੱਟਤਾ ਸੀ, ਟੂਬ ਵਗੈਰਾ ਰੱਖ ਲਈਆਂ ਸੀ ਜ਼ਖਮਾਂ ਜ਼ੁਖਮਾਂ ਵਾਲੀ ਜਾਂ ਕੋਈ ਮੂਵ ਵਗੈਰਾ ਉਹ ਰੱਖ ਲਈਆਂ ਸੀ, ਬਾਕੀ ਮੈਂ ਸੁੱਟਤੀਆਂ ਸੀ। ਮੈਂ ਕਿਹਾ ਐਵੇਂ ਕਬਾੜਖਾਨਾ ਦਵਾਈਆਂ ਰੱਖਣੀਆਂ, ਇੰਨੀਆਂ ਰੱਖਣੀਆਂ ਵੀ ਨਹੀਂ ਚਾਹੀਦੀਆਂ, ਜ਼ਰੂਰਤ ਦੇ ਅਨੁਸਾਰ ਰੱਖਣੀ ਚਾਹੀਦੀ ਦਵਾਈ, ਐਵੇਂ ਘਰ 'ਚ ਆਪਾਂ ਹੈ ਨਾ ਗੰਦ ਪਾਇਆ ਹੁੰਦਾ। ਅਤੇ ਬਸ ਫਿਰ ਮੈਂ ਪਰਚੀਆਂ ਸੀ, ਕੋਈ ਟੋਪ ਸੀ, ਸਾਰੇ ਮੈਂ ਦੇਖ ਕੇ ਐਕਸਪਾਇਰੀ ਡੇਟ ਜਿਨ੍ਹਾਂ ਦੀ ਹੈਗੀ ਸੀ ਠੀਕ ਆ, ਜਿਨ੍ਹਾਂ ਦੀ ਨਹੀਂ ਸੀ ਫਿਰ ਮੈਂ ਚੱਕਤੀਆਂ ਸਾਰੀਆਂ, ਕੱਢਤੀਆਂ ਬਾਹਰ। ਅਤੇ ਪਤਾ ਹੁੰਦਾ ਨਹੀਂ ਜੀ ਜਦੋਂ ਹੈ ਨਾ ਵੀ ਆਪਾਂ ਘਰੇ ਨਾ ਹੋਏ, ਫਿਰ ਬੱਚੇ ਕਈ ਵਾਰ ਐਂ ਚੱਕ ਕੇ ਲੈ ਲੈਂਦੇ। ਹੁਣ ਤਾਂ ਇਹਨਾਂ ਨੂੰ ਸਮਝਾਇਆ ਹੋਇਆ ਵੀ ਦੇਖ ਕੇ ਲੈਣੀ ਚਾਹੀਦੀ ਆ, ਪਰ ਕਈ ਵਾਰ ਨਹੀਂ ਬੱਚਿਆਂ ਨੂੰ ਯਾਦ ਰਹਿੰਦੀ ਗੱਲ, ਆਪਣੇ ਦਿਮਾਗ ਦੇ ਵਿੱਚੋਂ ਨਿਕਲ ਜਾਂਦੀ ਹੈ ਕਈ ਵਾਰ ਹੈ ਨਾ। ਆਪਾਂ ਵੀ ਐਂ ਲੈ ਲੈਂਦੇ ਕਈ ਵਾਰ, ਆਪਣੇ ਪੇਨ ਹੁੰਦਾ ਹੋਵੇ, ਆਪਾਂ ਕਿਹੜਾ ਐਂ ਦੇਖਦੇ। ਅਤੇ ਮੈਂ ਕਿਹਾ ਫਿਰ ਐਵੇਂ ਹੈ ਨਾ ਵੀ ਵਾਧੂ ਦਾ ਉਹ ਹੋਊਗਾ। ਅਤੇ ਫਿਰ ਬਸ ਮੈਂ ਕੱਢ ਦੂੰਗੀ ਸਾਰੀਆਂ ਦਵਾਈਆਂ। ਅਤੇ ਕੈਬਨ ਦੇ ਉੱਪਰ ਦੇਖੋ ਜੀ ਕਿੰਨਾ ਹੈ ਨਾ ਖਲਾਰਾ ਪਿਆ ਹੋਇਆ, ਇਹ ਸਾਰਾ ਸਮਾਨ ਮੈਂ ਕੱਢਿਆ ਉਹਦੇ 'ਚੋਂ ਕੈਬਨ ਦੇ ਵਿੱਚੋਂ, ਅਤੇ ਸੋਫੇ ਦੇ ਉੱਪਰ ਪਿਆ ਜਿਹੜਾ ਖਲਾਰਾ। ਅਤੇ ਇਹ ਨਾ ਮੈਂ ਆਹ ਬੋਰਡ ਹੋ ਗਿਆ, ਫੋਨ ਹੋ ਗਿਆ, ਇਹ ਫੋਨ ਐਮ ਆਈ ਦਾ, ਅਤੇ ਇਹ ਜਮੀ ਡੈੱਡ ਹੋਇਆ ਪਿਆ, ਠੀਕ ਕਰਾਉਣਾ ਦਿੱਤਾ ਸੀ ਪਰ ਹੁੰਦਾ ਨਹੀਂ। ਮੈਂ ਕਿਹਾ ਐਵੇਂ ਵੀ ਸੁੱਟੋ ਇਹਨਾਂ ਨੂੰ, ਐਵੇਂ ਕਿਉਂ ਰੱਖਣਾ ਕਬਾੜਖਾਨੇ 'ਚ। ਫਿਰ ਮੈਂ ਉਹਦੇ 'ਚ ਜਿੱਥੇ ਬੋਤਲਾਂ ਵਗੈਰਾ ਆਪਾਂ ਰੱਖੀਆਂ ਹੁੰਦੀਆਂ ਪਲਾਸਟਿਕ ਦੀਆਂ, ਕਬਾੜੀਏ ਨੂੰ ਦੇਣ ਨੂੰ, ਉਹਦੇ ਵਿੱਚ ਸੁੱਟ ਦੂੰਗੀ ਸਾਰਾ। ਅਤੇ ਬੋਰਡ ਤਾਂ ਚਾਹੀਦਾ ਸੀ, ਬੋਰਡ ਫਿਰ ਮੈਂ ਰੱਖ ਦੂੰਗੀ ਹੈ ਨਾ, ਕਿਉਂਕਿ ਆਪਾਂ ਚਾਰਜ ਵਗੈਰਾ ਲਾਉਣਾ ਹੁੰਦਾ ਜਾਂ ਕੋਈ ਹੋਰ ਚੀਜ਼। ਅਤੇ ਜਿਹੜਾ ਵਾਈਟ ਲਿਫਾਫਾ ਉਹਦੇ ਵਿੱਚ ਮੇਰੀਆਂ ਦਵਾਈਆਂ, ਅਤੇ ਕੌਲੀ ਆ ਜਿਹੜੀ ਪਈ ਉਹਦੇ ਵਿੱਚ ਤੇਲ ਪਾਇਆ ਹੋਇਆ ਸੀ ਇਹਨਾਂ ਦਾ ਜਵਾਕਾਂ ਦਾ ਸਰ੍ਹੋਂ ਦਾ, ਉਹ ਖਾਲੀ ਪਈ ਸੀ। ਐਵੇਂ ਬਸ ਚੀਜ਼ਾਂ ਰੱਖ ਰੱਖੀਆਂ ਲਿਫਾਫੇ ਦੇ ਵਿੱਚ। ਦੇਖੋ ਜੀ ਮੈਂ ਕਿੰਨਾ ਕਬਾੜ ਕੱਢਿਆ। ਅਤੇ ਕੰਘੇ ਕੁੰਘੇ ਉੱਥੇ ਹੀ ਪਏ ਆ, ਰਬੜ ਕੱਢੀ ਸੀ ਕ੍ਰਿਸ਼ੂ ਦੇ ਰੇਜਰ, ਇਹ ਵੀ ਮੈਂ ਕੱਢੀ। ਮੈਂ ਕਿਹਾ ਚੱਲ ਊਂ ਲੱਭਦਾ ਰਹੂਗਾ, ਸੁੱਟ ਕੇ ਬਸ ਭੁੱਲ ਜਾਂਦਾ ਵੀ ਮੇਰੀ ਕਿੱਥੇ ਚੀਜ਼ ਪਈ ਕਿੱਥੇ ਨਹੀਂ। ਅਤੇ ਫਿਰ ਮੈਂ ਕੱਢੀ ਆ, ਮੈਂ ਕਿਹਾ ਚੱਲ ਇਹਦੀ ਇੱਕ ਸਾਈਡ 'ਤੇ ਰੱਖੂੰਗੀ। ਫਿਰ ਬਸ ਇੱਥੋਂ ਸਾਰਾ ਖਲਾਰਾ ਚੱਕ ਕੇ ਦਵਾਈਆਂ ਦਵੂਈਆਂ ਫਿਰ ਮੈਂ ਇੱਥੇ ਲੱਗ ਗਈ ਸੀ ਹੈ ਨਾ ਸੋਫਿਆਂ ਦੇ ਕੱਪੜਾ ਫੇਰਨ। ਅਤੇ ਮੈਂ ਕਿਹਾ ਚੱਲ ਚੰਗੀ ਤਰ੍ਹਾਂ ਇਹਨੂੰ ਵੀ ਸਾਫ਼ ਕਰ ਦਈਏ ਹੁਣ ਜਦੋਂ ਲੱਗੇ ਹੀ ਹਾਂ। ਫਿਰ ਬਸ ਮੈਂ ਇੱਥੇ ਲੱਗ ਗਈ ਸੀ ਇੱਧਰਲੀ ਸਾਈਡ ਸੋਫਿਆਂ 'ਤੇ ਕੱਪੜਾ ਫੇਰਨ, ਇੱਥੇ ਕਰ ਲੂੰਗੀ ਸਾਫ਼ ਇਹਨਾਂ ਨੂੰ। ਅਤੇ ਨਾਲ ਨਾਲ ਮੈਂ ਸਾਰਾ ਖਲਾਰਾ ਚੱਕ ਦੂੰਗੀ। ਅਤੇ ਇੱਧਰ ਦੇਖੋ ਜੀ ਸਾਰਾ ਮੈਂ ਚੱਕਤਾ ਖਲਾਰਾ, ਅਤੇ ਚੱਕ ਕੇ ਫਿਰ ਮੈਂ ਇੱਧਰ ਆ ਗਈ ਸੀ ਸ਼ੀਸ਼ੇ ਦੇ ਉੱਤੇ ਕੱਪੜਾ ਫੇਰਨ। ਇੱਥੇ ਵੀ ਮੈਂ ਬਸ ਸਾਰਾ ਖਲਾਰਾ ਚੱਕ ਕੇ ਅਤੇ ਸ਼ੀਸ਼ੇ 'ਤੇ ਆਪਾਂ ਸਮਾਨ ਚੱਕ ਚੱਕ ਕੇ ਸਾਰਾ ਕੱਪੜਾ ਫੇਰ ਦਾਂਗੇ, ਚੰਗੀ ਤਰ੍ਹਾਂ ਇਹਨੂੰ ਕਰ ਦਾਂਗੇ ਕਲੀਨ। ਅਤੇ।
ਫਿਰ ਮੈਂ ਇੱਧਰ ਸਾਰਾ ਕੁਛ ਸਾਫ਼ ਕਰਤਾ ਅਤੇ ਹੁਣ ਮੈਂ ਟੇਬਲ 'ਤੇ ਕਰੂੰਗੀ, ਕੱਪੜਾ ਫੇਰੂੰਗੀ। ਅਤੇ ਮੈਂ ਕਿਹਾ ਟੇਬਲ ਵੀ ਹੁਣ ਕਰ ਹੀ ਦਈਏ ਲੱਗਦੇ ਹੱਥ, ਅਤੇ ਜਦੋਂ ਸਾਰੇ ਆਪਾਂ ਸਾਫ਼ ਸਫਾਈ ਕੀਤੀ ਵੀ ਇੱਥੇ ਵੀ ਕਰ ਹੀ ਦਿੰਦੇ ਹਾਂ। ਅਤੇ ਇੱਥੇ ਵੀ ਬਸ ਹੁਣ ਮੈਂ ਅਤੇ ਉੱਪਰ ਵੀ ਫੇਰਤਾ ਅਤੇ ਨੀਚੇ ਵੀ, ਅਤੇ ਕੱਪੜਾ ਫੇਰ ਕੇ ਇਹਨੂੰ ਚੰਗੀ ਤਰ੍ਹਾਂ ਕਲੀਨ ਕਰਤਾ। ਅਤੇ ਬੱਚੇ ਇੰਨੀ ਰਗੜ ਕੇ ਨਹੀਂ ਫੇਰਦੇ ਕੱਪੜਾ ਜਿਵੇਂ ਆਪਾਂ ਚੰਗੀ ਤਰ੍ਹਾਂ ਸਾਫ਼ ਸਫਾਈ ਕਰਦੇ। ਅਤੇ ਬਸ ਫਿਰ ਮੈਂ ਇੱਥੇ ਜਿਹੜੀ ਰਿਸ਼ੂ ਦੀ ਟੀ ਸ਼ਰਟ ਸੀ ਇਹ ਟੰਗਤੀ, ਪੁੱਠੀ ਕਰਕੇ ਪਈ ਸੀ, ਅਤੇ ਆਹ ਪਰਨਾ ਉੱਪਰ ਟੰਗਿਆ ਅਤੇ ਪੱਗ ਇਹਦੀ ਚੱਕੀ। ਬਸ ਐਂ ਬੱਚੇ ਸੁੱਟ ਦਿੰਦੇ, ਇਹਨਾਂ ਨੂੰ ਕਿੰਨੇ ਵਾਰ ਕਿਹਾ ਨਾਲੇ ਵੀ ਆਪਦਾ ਸਮਾਨ ਹੈ ਨਾ ਜਿੱਥੋਂ ਚੱਕਦੇ ਹੋ ਚੀਜ਼ ਉੱਥੇ ਰੱਖਿਆ ਕਰੋ, ਪਰ ਨਹੀਂ ਸੁਣਦੇ ਹੀ ਨਹੀਂ। ਇੱਥੇ ਫਿਰ ਮੈਂ ਮਾਤਾ ਦੇ ਮੰਦਰ 'ਚ ਆ ਗਈ ਸੀ, ਪਰਦਾ ਕਰਤਾ ਸੀ, ਅਤੇ ਇੱਥੇ ਵੀ ਖਲਾਰਾ ਪਿਆ ਸੀ ਕਾਊਂਟਰ 'ਤੇ, ਸਾਰਾ ਮੈਂ ਚੱਕ ਦੂੰਗੀ ਹੁਣ। ਅਤੇ ਬਸ ਜੀ ਇੱਥੇ ਕਰਾਂਗੇ ਹੁਣ ਆਪਾਂ ਵੀਡੀਓ the and. ਅਤੇ ਤੁਹਾਨੂੰ ਅੱਜ ਦੀ ਵੀਡੀਓ ਕਿਹੋ ਜਿਹੀ ਲੱਗੀ ਅਤੇ ਸਾਨੂੰ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਦੱਸਿਓ। ਅਤੇ ਸਾਡੇ ਜਿਹੜੇ ਚੈਨਲ ਦੇ ਉੱਪਰ ਨਵੇਂ ਆਏ ਆ ਵੀਰ ਭੈਣ, ਤਾਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਅਤੇ ਕਮੈਂਟ ਕਰਿਓ ਸੋਹਣੇ ਸੋਹਣੇ ਅਤੇ ਲਾਈਕ ਕਰਿਓ ਵੀ ਵੀਡੀਓ ਨੂੰ ਅਤੇ ਚੈਨਲ ਨੂੰ, ਅਤੇ ਸਾਡੀ ਵੀਡੀਓ ਨੂੰ ਫੁੱਲ ਵਾਚ ਜ਼ਰੂਰ ਕਰਿਆ ਕਰੋ ਅਤੇ ਫੁੱਲ ਵਾਚ ਕਰਿਓ ਅਤੇ ਪਤਾ ਲੱਗਦਾ ਹੈ ਨਾ ਗੱਲ ਦਾ ਵੀ ਕੀ ਦੱਸਿਆ ਕੀ ਨਹੀਂ ਵੀਡੀਓ ਦੇ ਵਿੱਚ। ਮਿਲਾਂਗੇ ਕੱਲ੍ਹ ਵਾਲੀ ਨਵੀਂ ਵੀਡੀਓ ਦੇ ਵਿੱਚ। ਧੰਨਵਾਦ ਜੀ।